ਅਸਲ ਵਿੱਚ ਮੈਂ ਅਮਰਸਾਦ ਇੰਟਰਨੈਸ਼ਨਲ 에ਰਪੋਰਟ ਦੇ ਬਾਹਰ ਖੜਾ ਅਸੀਂ ਜਿਹੜੇ ਡਿਪੋਟ ਹੋ ਕੇ ਆਏ ਸਾਡੇ ਅਮਰੀਕਾ ਦੇ ਉੱਤੋਂ ਭੈਣ ਭਰਾ ਭਾਰਤੀ ਉਹਨਾਂ ਨੂੰ ਲੈਣ ਆਏ ਆ ਉਹਨਾਂ ਨੂੰ ਮਿਲਣਾ ਹੈ ਉਹਨਾਂ ਦੇ ਅੰਦਰ ਇਮੀਗ੍ਰੇਸ਼ਨ ਹੋਣੀ ਆ ਪਰ ਮੈਂ ਬਾਹਰ ਦੇਖਦਾ ਸੀਗਾ ਸਾਰਾ ਪ੍ਰਬੰਧ ਜਿਹੜਾ ਆਪਣੇ ਵੱਲੋਂ ਕੀਤਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਕਿੱਦਾਂ ਉਹਨਾਂ ਨੂੰ ਆਪੋ ਆਪਣੇ ਕਦੀ ਭੇਜਣਾ ਉਹ ਵੀ ਦੇਖਿਆ ਤੇ ਅੱਜ ਦੇ ਜਿਹੜਾ ਜਹਾਜ਼ ਤੇ ਰਿਪੋਰਟ ਹੋਈ ਉਹਨਾਂ ਚ ਕੋਈ ਹਰਿਆਣੇ ਦੇ ਸਾਡੇ ਪਤਾ ਵੀ ਜਿਹੜੇ ਆ ਉਹ ਵਾਪਸ ਆਏ ਆ ਉਹ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਫੇਰ ਦੁਬਾਰਾ ਹਰਿਆਣੇ ਨੇ ਉਹੀ ਬੱਸਾਂ ਭੇਜੀਆਂ ਜਿਹੜੀਆਂ ਕੈਦੀਆਂ ਲਈ ਭੇਜੀਆਂ ਜਾਂਦੀਆਂ ਜਿੱਨਾਂ ਦੇ ਚ ਕੈਦੀ ਢੋਏ ਜਾਂਦੇ ਆ ਮੈਂ ਉਹ ਦੇਖਦਾ ਸਾਰੇ ਮੈਂ ਕਿਹਾ ਕੀ ਕੀ ਇਹਨਾਂ ਨੇ ਪ੍ਰਬੰਧ ਕੀਤਾ ਪਿਛਲੀ ਵਾਰ ਇਹਨਾਂ ਰੋਲਾ ਵੀ ਪਿਆ ਇਹਨਾਂ ਸਾਡੇ ਦੇਸ਼ ਦੇ ਵਿੱਚ ਪਤਾ ਲੱਗਾ ਹਰਿਆਣੇ ਦੀ ਇੱਕਦੋਂ ਕੈਦੀ ਵੀ ਹੋਈ ਦਿੰਦਾ ਵੀ ਹੋਈ ਕਿ ਉਹਨੇ ਆਪਣੇ ਹਰਿਆਣਵੀ ਭਦਾਵਾਂ ਨੂੰ ਲਿਆਉਣ ਵਾਸਤੇ ਜਿਹੜੀਆਂ ਉਹ ਬੱਸਾਂ ਯੂਜ਼ ਕੀਤੀਆਂ ਜਿਹੜੀਆਂ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਮਤਲਬ ਕੈਦੀਆਂ ਨੂੰ ਵਾਸਤੇ ਬੰਦ ਬਾਰੀਆਂ ਲੱਗੀਆਂ ਜਿਨ੍ਹਾਂ ਦੇ ਜਾੜੀਆਂ ਲੱਗੀਆਂ ਬਹੁਤ ਸਖਤ ਜਿਹੜੀਆਂ ਉਹ ਬੱਸਾਂ ਜਿਹੜੀਆਂ ਭੇਜੀਆਂ ਮੈਨੂੰ ਦੁੱਖ ਹੋਇਆ ਜਾਂ ਕਿ ਹਰਿਆਣੇ ਦੇ ਵਿੱਚ ਜਿਹੜੇ ਅਨੰਦ ਵੇਜ ਜੀ ਭਾਜਪੀ ਦੇ ਬੜੇ ਵੱਡੇ ਲੀਡਰ ਦੇ ਉਹ ਅੱਜ ਕੱਲ੍ਹ ਉਹ ਟਰਾਂਸਪੋਰਟ ਮੰਤਰੀ ਦੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਜਦ ਤੁਸੀਂ ਐਡੇ ਵੱਡੇ ਤੁਹਾਡੇ ਕੋਲ ਟਰਾਂਸਪੋਰਟ ਹੈ ਤੁਸੀਂ ਕੋਈ ਹੋਰ ਬੱਸ ਭੇਜ ਦਿੰਦੇ ਹੋਰ ਗੱਡੀਆਂ ਭੇਜ ਦਿੰਦੇ ਅਸੀਂ ਵੀ ਦੇਖੋ ਪੰਜਾਬ ਵਾਲਿਆਂ ਨੇ ਕਿੰਨੀਆਂ ਵਧੀਆ ਗੱਡੀਆਂ ਜਿਹੜੀਆਂ ਉਹ ਲਾਈਆਂ ਪਰ ਅੱਜ ਹਰਿਆਣਾ ਹੋ ਤਾਂ ਕੁਛ ਉਹਦਾ ਕੀਤਾ ਨਹੀਂ ਨਾ ਨਾ ਦਾ ਮੰਤਰੀ ਨਾ ਕੋਈ ਐਮਐਲਏ ਕੁਝ ਨਹੀਂ ਨਾ ਨਾ ਕੋਈ ਭਾਜਪਾ ਦਾ ਲੀਡਰ ਹੀ ਆ ਉਲਟੀਆਂ ਉਹ ਬੱਸਾਂ ਭੇਜੀਆਂ ਜਿੰਨਾਂ ਦੇ ਵਿੱਚ ਕੈਦੀ ਜਿਹੜੇ ਆ ਉਹ ਖੜੇ ਜਾਂਦੇ ਆ ਜਿਹੜੀਆਂ ਜੇਲ੍ਹਾਂ ਦੇ ਵਿੱਚ ਬਤੀਆਂ ਜਾਂਦੀਆਂ ਪਿਛਲੀ ਗੱਡੀ ਆ ਵੀ ਗੱਡੀ ਐ ਉਹ ਪਿਛਲੀ ਗੱਡੀ ਵੀ ਉਹ ਵੀ ਹਰਿਆਣਾ ਪੁਲਿਸ ਦੀ ਆ ਉਹ ਵੀ ਸੇਮ ਐ ਉਹ ਗੱਡੀ ਵੀ ਉਦਾਂ ਹੀ ਐ ਸੋ ਮੈਂ ਇਸ ਗੱਲ ਦੀ ਬਹੁਤ ਨਿੰਦਾ ਕਰਦਾ ਆ ਦੇਖੋ ਤੁਸੀਂ ਇਹ ਉਹੋ ਹੀ ਗੱਡੀਆਂ ਖੜੀਆਂ ਇੰਨਾਂ ਨੇ ਜਿਹੜੀਆਂ ਜਿੰਨਾਂ ਦੇ ਵਿੱਚ ਅੱਜ ਫਿਰ ਦਬਾਵਾ ਉਹਨਾਂ ਨੂੰ ਲਜਾਇਆ ਜਾਣਾ ਸੋ ਇਹ ਹਰਿਆਣਾ ਪੁਲਿਸ ਦੀ ਹਰਿਆਣਾ ਸਰਕਾਰ ਦੀ ਮੈਂ ਨਿੰਦਾ ਕਰਦਾ ਉਹ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਸਾਡੇ ਡਿਪੋਟੋਂ ਆ ਰਹੇ ਇੰਡੀਅਨ ਵੀਜ਼ ਦੇੜਿਆ ਪਹਿਲਾਂ ਬੜੀ ਲੰਬੀ ਫਲਾਈਟ ਦੇ ਵਿੱਚ ਕਿੰਨੇ ਡਿਪਰੈਸ਼ਨ ਦੇ ਵਿੱਚ ਅਮਰੀਕਨ ਫੌਜ ਦੇ ਨਾਲ ਲੈਂਦੇ ਸੇਮ ਪ੍ਰੋਸੀਜਰ ਹੋਊਗਾ ਉਹੀ ਉਹਨਾਂ ਨੂੰ ਬੰਨ ਕੇ ਉਹਨਾਂ ਨੂੰ ਹੱਥ ਖੜੀਆਂ ਲਾ ਕੇ ਲੈਂਦਾ ਹੋਊਗਾ ਤੇ ਜਦੋਂ ਬਾਹਰ ਆਏ ਤੇ ਬਾਅਦ ਉਹਨਾਂ ਦੇ ਸਵਾਗਤ ਲਈ ਫੇਰ ਗੜੀ ਇਦਾਂ ਨਹੀਂ ਗੱਡੀਆਂ ਖੜੀਆਂ ਤੇ ਸਾਡ ਬੰਦਾ ਕਿੰਨਾ ਨਰਾਸ਼ ਹੋਊਗਾ ਸੋ ਬਿਹਰਿਆਣੀ ਗਵਰਨਮੈਂਟ ਦੀ ਬੀਜੇਪੀ ਦੀ ਗਵਰਨਮੈਂਟ ਆ ਉਹ ਭਾਤੀ ਜਨਤਾ ਬਟ ਭਾਤੀ ਦੀ ਗਵਰਨਮੈਂਟ ਉਹਨਾਂ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਅੱਜ ਫੇਰ ਆਪਣੇ ਹਰਿਆਣੇ ਵਾਲੇ ਪਧਾਵਾਂ ਨੂੰ ਖੜਦ ਵਾਸਤੇ ਕੈਦੀਆਂ ਵਾਲੀਆਂ ਬੱਸਾਂ ਜਿਹੜੀਆਂ ਭੇਜੀਆਂ ਮੇਰੇ ਮਨ ਨੂੰ ਸੱਚੀ ਬਹੁਤ ਦੁੱਖ ਹੋਇਆ ਯਾਰ ਸਾਡੇ ਭਾਤੀ ਆ ਸਾਡੇ ਪ੍ਰਧਾਨ ਨੇ ਵਿਜੇ ਸਾਹਿਬ ਇਹ ਸਾਡੇ ਨੇ ਇਹਨਾਂ ਦੀ ਕਿਉਂ ਆਪਾਂ ਇਦਾਂ ਪੇਸ਼ ਆ ਰਹੇ ਇਨਾਂ ਨੇ ਕੋਈ ਹਿੰਦੁਸਤਾਨ ਦਾ ਖੂਨੀ ਤੋੜਿਆ ਇਨਾਂ ਨੇ ਕੋਈ ਪਰਾਧ ਨਹੀਂ ਕੀਤਾ ਬਚਾ ਦੇ ਨੇ ਇਹ ਕੋਈ ਪਰਾਧ ਨਹੀਂ ਕੋ ਟੈਰਿਸਟ ਨਹੀਂ ਆਪਾਂ ਕਿੱਦਾਂ ਦੇ ਵੈਕਲ ਨੇ ਨਾਲ ਹੀ ਜੂਸ ਕਰ ਰਹੇ ਸੋ ਮੇਰੇ ਮਨ ਨੂੰ ਕਾਫੀ ਠੇਸ ਲੱਗੀ ਰਾਤ ਭਾਵੇਂ ਬਹੁਤ ਗਈ 1 ਵਜ ਗਿਆ ਮੈਂ ਸਦਾ ਇੱਕ ਚੀਜ਼ ਚੈੱਕ ਕਰ ਰਿਹਾ ਹੀਗਾ ਕਿ ਆ ਪੰਜਾਬ ਸਰਕਾਰ ਨੇ ਕਿੱਦਾਂ ਦੀਆਂ ਗੱਡੀਆਂ ਭੇਜੀਆਂ ਤੇ ਅੱਜ ਫਿਰ ਮੈਨੂੰ ਹਰਿਆਣੇ ਦੀਆਂ ਗੱਡੀਆਂ ਉੱਧਾਂ ਦੀਆਂ ਜਿਹੜੀਆਂ ਮਿਲੀਆਂ ਇਹ ਮੈਨੂੰ ਕਾਫੀ ਡਾਢਾ ਦੁੱਖ ਹੋਇਆ ਸਰਕਾਰਾਂ ਨੂੰ ਆਪਣਾ ਪਤੀ ਦਾ ਚੇਂਜ ਕਰਨਾ ਚਾਹੀਦਾ ਬਾਹਰੋਂ ਆ ਦੇ ਸਾਡੇ ਭੈਣ ਭਰਾ ਹੈ ਸਾਡੇ ਪਾਕਤੀ ਦੇ ਸਾਡੇ ਹੁਦਿਆਨ ਮੀਨੇ ਸਾਡੇ ਪੰਜਾਬੀ ਦੇ ਮੈਂ ਇਹ ਇਸ ਕਰਤੀ ਰਾਤ 1 ਵਜੇ ਚੈੱਕ ਕਰਦਾ ਕਰਦਾ ਇਹਨਾਂ ਨੂੰ ਆ ਗਿਆ ਸੀਗਾ